ਬੰਪਰ ਵੀ ਗਿਆ ਬੋਨਟ ਵੀ ਗਿਆ ਬੋਨਟ ਬੰਪਰ ਕੰਪਰੈਸਰ ਹਾਂ ਉਹ ਫੜ ਗਿਆ ਸੀਗਾ
ਬੋਰਨਟ ਗਿਆ ਉਹ ਫਾੜ ਕੇ ਕੱਢਿਆ ਵਾ। ਕਾਲੀ ਕਾਲੀ
ਜ਼ਰੂਰੀ ਸੀਗਾ ਨਾਲ ਦੀਆਂ ਗੱਡੀਆਂ ਉੱਥੇ ਆਣਾ
ਚੱਲ ਬਾਈ ਹੁਣ ਪਿੱਛੇ ਵੱਜ ਗਿਆ ਲਾਈਟਾਂ ਲੂਟਾਂ ਬਚ ਗਈਆਂ ਕਿਹੜਾ ਪਿੰਡ ਬਾਈ ਦਾ
ਸਵੇਰ ਦੀ ਲੱਗੀ ਫਿਰ ਮੈਨੂੰ ਲੱਗਦਾ ਧੂੰਆਂ ਨਿਕਲਿਆ ਤਾਂ ਪਤਾ ਨਹੀਂ ਲੱਗਿਆ ਹੋਣਾ ਤੁਹਾਨੂੰ ਧੂੰਆਂ ਲੱਗਿਆ। ਮਾੜਾ ਜਿਹਾ ਜਿਵੇਂ ਟੱਚ ਹੋਇਆ।
ਇਹਦੇ ਥੱਲੇ ਅੱਗ ਲਾਈ ਉੱਗੀ ਕਿਸੇ ਨੇ
ਕੱਢ ਦੋ ਮਿੰਟ ਆ ਜਾ ਨਾਲ ਕੱਢ ਬਾਈ ਦੇ
ਗੋਪੀ ਦੇਖ
ਉਹ ਕੋਈ ਯਾਰ ਪਤਾ ਨਹੀਂ ਭੈਣ ਚੋਦ ਅੱਗ ਲਾਈ ਹੋਣੀ ਆ।
ਮੈਂ ਤਾਂ ਆਪ ਰਿਪੋਰਟਿੰਗ ਕਰਨਾ ਬੰਦੇ ਨੇ ਭੇਜਣਾ ਫੋਟੋਆਂ ਭੇਜ ਮੈਨੂੰ
ਅੱਛਾ
ਆ ਵੀਰੇ ਦੀ ਗੱਡੀ ਹੈ ਜੀ ਕੂੜੇ ਦੇ ਅ- ਢੇਰ ਤੋਂ ਸ਼ੁਰੂ ਹੋਇਆ ਕੰਮ ਕੂੜੇ ਨੂੰ ਅੱਗ ਕਿਤੇ ਲਾਈ ਹੈ ਕਿਸੇ ਨੇ ਉਹਦੇ ਤੋਂ ਧੁੱਪ ਗਈ ਵੀ ਹਾਂ ਇਹਦਾ ਨੁਕਸਾਨ ਲੱਖ ਦੇ ਨੇੜ ਹੋ ਗਿਆ
ਕੀ ਗੱਲ ਹੈ ਅੱਛਾ ਜੀ ਆ ਓਕੇ
ਹੂੰ
ਹਾਂ ਗਲਤੀ ਇੱਥੇ ਕੂੜਾ ਢੇਰ ਢੇਰ ਲਾਉਣ ਵਾਲੇ ਦੀ ਆ ਤੇ ਉਹਨੂੰ ਅੱਗ ਲਾਉਣ ਵਾਲੇ ਦੀ ਉਦੋਂ ਵੱਧ ਗਲਤੀ ਆ ਹਾਂ
ਇੰਨੀਆਂ ਮਹਿੰਗੀਆਂ ਗੱਡੀਆਂ ਖੜੀਆਂ ਯਾਰ ਇੱਥੇ
ਕੀ ਨਾਮ ਆ ਵੀਰੇ ਤੁਹਾਡਾ ਤੇ ਕਦੋਂ ਪਤਾ ਲੱਗਿਆ ਤੁਹਾਨੂੰ ਗੱਡੀ ਬਾਰੇ ਇਦਾਂ ਵੀ ਨੁਕਸਾਨ ਠੀਕ ਹੈ ਕਦੋਂ ਖੜਾ ਗਏ ਸੀ ਵੀਰੇ ਤੁਸੀਂ ਇਹ ਉਰੋਂ ਸਹੀ ਸੀ ਬਿਲਕੁਲ ਤੇ ਜਦੋਂ ਹੁਣ ਆਏ ਹੋ ਤੁਸੀਂ ਵੀ ਕਿਵੇਂ ਅੱਗ ਲੱਗੀ ਹੋਈ ਜੀ ਬੁਝਾਈ ਹੈ ਤੁਸੀਂ
ਗੁਰਪ੍ਰੀਤ ਵੀਰੇ ਫੋਨ ਆਇਆ ਮੈਨੂੰ ਤਾਂ ਵੀਰੇ 12 ਵਜੇ ਫੋਨ ਆਇਆ ਸੀਗਾ ਮੁੰਡਿਆਂ ਨੇ ਪਹਿਲਾਂ ਹੀ ਪਾਣੀ ਪੂਣੀ ਪਾਤਾ ਸੀਗਾ ਇਹ ਕੂੜੇ ਤੋਂ ਲੱਗੀ ਆ ਕੂੜੇ ਤੋਂ ਕੋਈ
ਓਕੇ ਠੀਕ ਹੈ ਜੀ
ਕੂੜੇ ਦੇ ਢੇਰ ਤੋਂ ਅੱਗ ਸ਼ੁਰੂ ਹੋਈ ਹੈ ਨੰਬਰ ਪਲੇਟ ਤੋਂ ਵੱਧਦੀ ਵੱਧਦੀ ਸਾਰੀ ਅੰਦਰ ਵੱਧ ਗਈ
ਲਾ ਗਿਆ।
ਓਕੇ
ਹਲੇ ਇਹ ਮੌਕਾ ਦੇਖਿਆ ਗਿਆ ਨਹੀਂ ਤਾਂ ਨਾਲ ਦੀਆਂ ਆਲੇ ਦੁਆਲੇ ਦੀਆਂ ਗੱਡੀਆਂ ਦਾ ਵੀ ਨੁਕਸਾਨ ਹੁੰਦਾ ਵੱਧ
ਠੀਕ ਹੈ
ਨੁਕਸਾਨ ਤਾਂ ਇਹਦਾ ਵੀ ਕਾਫੀ ਆ ਐ ਕਿਹੜਾ ਥੋੜਾ ਜਿਹਾ ਹੂੰ
ਸਕਦੇ ਚਾਂਸ ਹਾਂ ਇਹਦਾ ਵੀ ਲੱਖ ਦੇ ਨੇੜੇ ਨੁਕਸਾਨ ਹੋ ਗਿਆ
ਠੀਕ।
ਅਜੇ ਕੋਈ ਬੰਦਾ ਨਹੀਂ ਅੰਦਰ ਬੈਠੇ ਸ਼ੁਕਰ ਹੈ ਬਈ
ਮੰਗਲ ਕਿਵੇਂ ਲੱਗੀ ਅੱਗ ਗੱਡੀ ਨੂੰ ਵੀਰੇ ਕਿਤੇ ਕੂੜੇ ਦਾ ਢੇਰ ਸੀਗਾ ਥੱਲੇ ਕੂੜੇ ਦੇ ਢੇਰ ਨੂੰ ਕਿਤੇ ਮਾੜੀ ਮੋਟੀ ਪਹਿਲਾਂ ਹੀ ਅੱਗ ਚੱਲਦੀ ਹੋਣੀ ਹੈ ਜੀ।
ਹੁਣ ਬਾਹਰ ਗਿਆ।